ਸਰਬ ਧਰਮ ਨਿਊਜ਼ ਚੈਨਲ ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। ਸਰਬ ਧਰਮ ਨਿਊਜ਼ ਚੈਨਲ ਟੀਮ ਅੱਜ ਪਹੁੰਚੀ Guru ki rasoi ਪਿੰਡ ਖੈਰੜ ਅੱਛਰੋਵਾਲ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ Guru ki rasoi ਸਥਾਨ ਤੇ ਤੀਜਾ gurmat mukabala ਜੋ 13 ਅਕਤੂਬਰ ਤੋਂ 17 ਅਕਤੂਬਰ 2025 ਤੱਕ ਕਰਵਾਇਆ ਜਾ ਰਿਹਾ ਹੈ। ਸੋ ਅੱਜ gurmat mukabale ਦੇ ਪਹਿਲੇ ਦਿਨ ਵਿੱਚ ਸਵਾਲ ਜਵਾਬ ਦੇ ਮੁਕਾਬਲੇ ਕਰਵਾਏ ਗਏ। ਇਸ ਤੋਂ ਇਲਾਵਾ 14 ਅਕਤੂਬਰ ਤੋਂ ਗੁਰਬਾਣੀ ਕੰਠ ਮੁਕਾਬਲਾ ਤੇ ਇਸ ਤੋਂ ਅੱਗੇ ਕਵੀਸ਼ਰੀ ਮੁਕਾਬਲਾ, Gurbani kirtan ਤੇ 17 ਤਰੀਕ ਨੂੰ ਸਨਮਾਨ ਸਮਾਗਮ ਹੋਵੇਗਾ। ਭਾਗ ਲੈਣ ਵਾਲੇ 20 ਬੱਚਿਆਂ ਦੇ ਲੱਕੀ ਡਰਾ ਵੀ ਕੱਢੇ ਜਾਣਗੇ। ਸੋ ਇਹਨਾਂ ਗੁਰਮਤਿ ਮੁਕਾਬਲਿਆਂ ਵਿੱਚ ਪਹਿਲਾ ਇਨਾਮ 1 ਲੱਖ ਰੁਪਏ, ਦੂਜਾ ਇਨਾਮ 50,000 ਰੁਪਏ, ਤੀਜਾ ਇਨਾਮ 25,000 ਰੁਪਏ। ਇਸ ਤੋਂ ਇਲਾਵਾ ਹੋਰ ਇਨਾਮ ਵੀ ਬੱਚਿਆਂ ਨੂੰ ਦਿੱਤੇ ਜਾਣਗੇ। ਸਾਰੇ ਮੁਕਾਬਲਿਆਂ ਵਿੱਚ ਭਾਗ ਲੈਣ ਵਾਲੇ ਬੱਚਿਆਂ ਵਿੱਚੋਂ ਟੈਲੈਂਟ ਦੇ ਆਧਾਰ ਤੇ ਇੱਕ ਬੱਚੇ ਨੂੰ 5 ਲੱਖ ਦਾ ਇਨਾਮ ਵੀ ਦਿੱਤਾ ਜਾਵੇਗਾ। ਆਓ ਇਸ ਗੁਰਮਤਿ ਮੁਕਾਬਲਿਆਂ ਦੀ ਬਾਕੀ ਜਾਣਕਾਰੀ ਲੈਂਦੇ ਹਾਂ ਪ੍ਰਧਾਨ ਕੁਲਵੰਤ ਸਿੰਘ ਜੀ ਪਾਸੋਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸੋ ਫੇਸਬੁੱਕ ਪੇਜ ਸਰਬ ਧਰਮ SDN page ਨੂੰ ਫੋਲੋ ਕਰੋ। ਸੋ ਆਓ ਦੇਖਦੇ ਹਾਂ ਅੱਜ ਦੀਆਂ ਗੁਰਮਤਿ ਮੁਕਾਬਲੇ ਦੀਆਂ ਕੁਝ ਲਾਈਵ ਤਸਵੀਰਾਂ।
ਘੜੀਆਂ ਸਤਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ, ਘੜੀਆਂ ਸਤਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ,
ਘੜੀਆਂ ਸਤਸੰਗ ਦੀਆਂ
ਲਿਖ ਦਿਓ ਮੇਰੇ ਕਰਮਾਂ ਦੇ ਵਿੱਚ,
ਘੜੀਆਂ ਸਤਸੰਗ ਦੀਆਂ
ਲਿਖ ਦਿਓ ਮੇਰੇ ਕਰਮਾਂ ਦੇ ਵਿੱਚ, ਘੜੀਆਂ ਸਤਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ,
ਘੜੀਆਂ ਸਤਸੰਗ ਦੀਆਂ।
ਕਰਦੀਆਂ ਤੰਗ ਨੇ ਪੀੜਾਂ, ਕਰਦੀਆਂ ਤੰਗ ਨੇ ਪੀੜਾਂ ਜ਼ਿੰਦਗੀ ਦੇ ਰੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ,
ਘੜੀਆਂ ਸਤਸੰਗ ਦੀਆਂ
ਲਿਖ ਦਿਓ ਮੇਰੇ ਕਰਮਾਂ ਦੇ ਵਿੱਚ। ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ।
ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ।
ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ।
ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ।
ਸੁਣਿਆ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ।
ਸੁਣਿਆ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ।
ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ। ਸੁਣਿਆ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ।
ਸੁਣਿਆ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ।
ਬਖਸ਼ੋ ਭੁੱਲਾਂ ਜੋ ਮੇਰੀਆਂ, ਬਖਸ਼ੋ ਭੁੱਲਾਂ ਜੋ ਮੇਰੀਆਂ, ਮੈਨੂੰ ਹੈ ਡੰਗ ਦੀਆਂ। ਲਿਖ ਦਿਓ ਮੇਰੇ ਕਰਮਾਂ ਦੇ ਵਿੱਚ
ਘੜੀਆਂ ਸਤਸੰਗ ਦੀਆਂ।
ਲਿਖ ਦਿਓ ਮੇਰੇ ਕਰਮਾਂ ਦੇ ਵਿੱਚ
ਘੜੀਆਂ ਸਤਸੰਗ ਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਰਾਜਵਿੰਦਰ ਕੌਰ ਹੈ।
ਕਿਸ ਜਗ੍ਹਾ ਤੋਂ ਆਏ ਜੀ?
ਅਕਾਲ ਅਕੈਡਮੀ ਮੱਖਣਗੜ੍ਹ ਤੋਂ।
ਅੱਜ ਇਹ Guru ki rasoi ਖੈਰੜ ਅੱਛਰੋਵਾਲ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ gurmat mukabale ਕਰਵਾਏ ਜਾ ਰਹੇ ਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ ਤਾਂ ਕਿ ਬੱਚਿਆਂ ਦੇ ਵਿੱਚ ਜਿਹੜਾ ਆ ਧਾਰਮਿਕ ਫਲਸਫੇ ਨੂੰ ਲੈ ਕੇ ਜਿਹੜੀ ਹੈ ਉਹਨਾਂ ਦੇ ਵਿੱਚ ਜਿਹੜਾ ਵੱਧ ਤੋਂ ਵੱਧ ਗੁਰਸਿੱਖੀ ਦੇ ਨਾਲ ਉਹਨਾਂ ਨੂੰ ਜੋੜਿਆ ਜਾ ਰਿਹਾ ਹੈ। ਇਹ ਬਹੁਤ ਵਧੀਆ ਉਪਰਾਲਾ ਹੈ ਤੇ ਹਰ ਸਕੂਲ ਦੇ ਵਿੱਚ ਇਹ ਹੋਣਾ ਚਾਹੀਦਾ ਹੈ।
ਇਹ ਕੱਲ੍ਹ ਨੂੰ ਵੀ ਕਿਸੇ gurmat mukabale 'ਚ ਬੱਚੇ ਹਿੱਸਾ ਲੈ ਰਹੇ?
ਹਾਂਜੀ, ਕੱਲ੍ਹ ਨੂੰ ਕਵਿਸ਼ਰੀ ਦੇ ਵਿੱਚ ਬੱਚੇ ਹਿੱਸਾ ਲੈ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਜੀ ਆਪਣਾ?
ਸੁਰਿੰਦਰ ਕੌਰ।
ਇਹ ਕਿਸ ਜਗ੍ਹਾ ਤੋਂ ਆਏ?
ਸਾਹਿਬਜ਼ਾਦਾ ਅਜੀਤ ਸਿੰਘ ਪਬਲਿਕ ਸਕੂਲ, ਲੱਧੇਵਾਲ ਮਾਹਿਲਪੁਰ, ਗੁਰਦੁਆਰਾ ਸ਼ਹੀਦਾਂ ਸਾਹਿਬ।
ਅੱਜ ਦੇ gurmat mukabale ਖੈਰੜ ਅੱਛਰੋਵਾਲ ਜ਼ਿਲ੍ਹਾ ਹੁਸ਼ਿਆਰਪੁਰ ਵਿਖੇ Guru ki rasoi ਵੱਲੋਂ ਕਰਵਾਏ ਜਾ ਰਹੇ ਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਮੁਕਾਬਲੇ ਬੱਚਿਆਂ ਨੂੰ ਉਹਨਾਂ ਦੇ ਵਿਰਸੇ ਨਾਲ ਜੋੜਨ ਵਾਸਤੇ ਇੱਕ ਬਹੁਤ ਹੀ ਸੁਯੋਗ ਉਪਰਾਲਾ ਹੈ ਤੇ ਅੱਜ ਇਸ ਦਾ ਪਹਿਲਾ ਰਾਊਂਡ ਸੀ ਤੇ ਬੱਚਿਆਂ ਦੀ ਗਿਣਤੀ ਕਾਫੀ ਵਧੀਆ ਸੀ ਔਰ ਜਿਹੜੇ ਵੀ ਬੱਚਿਆਂ ਨੇ ਪਾਰਟਿਸਿਪੇਟ ਕੀਤਾ, ਕਾਫੀ ਤਿਆਰੀ ਨਾਲ ਆਏ ਸੀ ਉਹ ਬੱਚੇ। ਤੇ ਕੱਲ ਜਿਹੜਾ ਅਗਲਾ ਮੁਕਾਬਲੇ ਦਾ ਪੜਾਅ ਹੋਵੇਗਾ, ਉਮੀਦ ਹੈ ਕਿ ਉਹ ਵੀ ਚੰਗਾ ਹੋਵੇਗਾ। ਹੁਣ ਮੈਂ ਆਪਣੇ ਬਾਰੇ ਦੱਸਾਂ ਕਿ ਮੈਨੂੰ ਇਸ ਮੁਕਾਬਲੇ ਵਿੱਚ ਆ ਕੇ ਬਹੁਤ ਚੰਗਾ ਲੱਗਾ, ਕਿਉਂਕਿ ਮੇਰੇ ਬੱਚਿਆਂ ਨੇ ਇਸ ਮੁਕਾਬਲੇ ਦੀ ਤਿਆਰੀ ਕਰਦਿਆਂ ਬਹੁਤ ਕੁਝ ਸਿੱਖਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੰਡ ਖੁਸ਼ੀਆਂ ਖੇੜੇ, ਅਰਦਾਸ ਮਾਲਕਾ ਕਦਮਾਂ ਵਿੱਚ ਤੇਰੇ, ਅਰਦਾਸ ਮਾਲਕਾ ਕਦਮਾਂ ਵਿੱਚ ਤੇਰੇ। ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ। ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਕਦਮਾਂ ਵਿੱਚ ਤੇਰੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਸਾਰੀ ਸੰਗਤ ਇੱਕ ਵਾਰੀ ਹਾਜ਼ਰੀ ਲਗਾ ਦਿਓ। ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਕਦਮਾਂ ਵਿੱਚ ਤੇਰੇ, ਅਰਦਾਸ ਮਾਲਕਾ ਕਦਮਾਂ ਵਿੱਚ ਤੇਰੇ। ਓ ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਕਦਮਾਂ ਵਿੱਚ ਤੇਰੇ, ਅਰਦਾਸ ਮਾਲਕਾ ਕਦਮਾਂ ਵਿੱਚ ਤੇਰੇ। ਸਾਨੂੰ ਪਿਆਰ ਕਰਨ ਦੀ।
ਵਾਹਿਗੁਰੂ ਜੀ ਕੀ ਫਤਿਹ। ਬੱਚਿਓ, ਫਤਿਹ ਦੀ ਆਵਾਜ਼ ਨਹੀਂ ਆਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੇ ਹੀ ਪਿਆਰੇ ਬੱਚਿਆਂ ਦਾ, ਇਹਨਾਂ ਦੇ ਨਾਲ ਆਏ ਹੋਏ ਟੀਚਰ ਸਹਿਬਾਨਾਂ ਦਾ ਤੇ ਮਾਤਾ ਪਿਤਾ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਆਪ ਜੀ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਬੱਚਿਆਂ ਨੂੰ ਨਾਲ ਲੈ ਕੇ ਆਏ ਤੇ ਬੱਚਿਆਂ ਨੇ ਤਿਆਰੀ ਕਰਕੇ ਅੱਜ ਇਸ ਜੋ ਮੁਕਾਬਲੇ ਦੇ ਵਿੱਚ ਹਿੱਸਾ ਲਿਆ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਾਡੇ ਤੋਂ ਆਪ ਜੀ ਦਾ Welcome ਕਰਦੇ ਹਾਂ ਤੇ ਆਪ ਜੀ ਦੇ ਪ੍ਰਬੰਧਾਂ ਦੇ ਵਿੱਚ ਅਨੇਕਾਂ ਹੀ ਕਮੀਆਂ ਰਹਿ ਗਈਆਂ ਹੋਣਗੀਆਂ, ਉਹਨਾਂ ਦੇ ਲਈ ਅਸੀਂ ਆਪ ਜੀ ਤੋਂ ਮਾਫੀ ਵੀ ਚਾਹੁੰਦੇ ਹਾਂ ਤੇ ਕੋਸ਼ਿਸ਼ ਕਰਾਂਗੇ ਆਉਣ ਵਾਲੇ ਅਗਲੇ ਸਮਿਆਂ ਦੇ ਵਿੱਚ ਆਪਾਂ ਉਹਨਾਂ ਕਮੀਆਂ ਨੂੰ ਦੂਰ ਕਰ ਸਕੀਏ। ਤੇ ਉਸ ਦੇ ਨਾਲ ਜਿਵੇਂ ਅੱਜ ਦੇ ਰਿਜ਼ਲਟ ਬਾਰੇ ਸਰ ਹੁਣੀ ਆਪ ਜੀ ਨੂੰ ਦੱਸ ਦਿੱਤਾ ਕਿ ਇਹ ਜਿਹੜੇ ਜਿੰਨੇ ਵੀ ਸਵਾਲ ਆ, ਇਹਨਾਂ ਨੂੰ ਆਪਾਂ ਹੁਣ ਜੱਜ ਸਾਹਿਬਾਨ, ਸਾਡੇ ਟੀਚਰ ਸਾਹਿਬਾਨ ਚੈੱਕ ਕਰਕੇ 4 ਵਜੇ ਤੱਕ ਜੋ ਆਪ ਜੀ ਦਾ ਇੱਕ ਗਰੁੱਪ ਬਣਿਆ ਹੋਇਆ, ਉਹਦੇ ਵਿੱਚ ਰਿਜ਼ਲਟ ਪੈ ਜਾਊਗਾ ਇਹਦਾ ਤੇ ਪੇਜ ਦੇ ਉੱਤੇ ਵੀ ਪੈ ਜਾਊਗਾ। ਤੇ ਜਿਹੜੇ ਪਹਿਲੇ 25 ਬੱਚੇ ਹੋਣਗੇ, ਉਹ ਅਗਲੇ ਰਾਊਂਡ ਦੇ ਵਿੱਚ ਜਾਊਗੇ। ਕੱਲ ਉਹਨਾਂ ਦਾ ਜਿਹੜਾ ਸਵਾਲ ਜਵਾਬ ਦਾ ਆ, ਉਹ ਔਰਲ ਟੈਸਟ ਹੋਊਗਾ, ਉਹ ਲਿਖਤੀ ਨਹੀਂ ਹੋਊਗਾ, ਉਹ ਬੋਲ ਕੇ ਹੋਊਗਾ ਤੇ ਸਾਰਿਆਂ ਨੇ ਉਹਦੇ ਲਈ ਵੀ ਤਿਆਰੀ ਕਰਕੇ ਆਉਣਾ। ਤੇ ਉਹਦੇ ਨਾਲ ਜਿੰਨੇ ਵੀ ਆਪ ਜੀ ਬੱਚਿਆਂ ਨੇ ਪਾਰਟੀਸਪੇਟ ਕੀਤਾ, ਸਾਰਿਆਂ ਨੂੰ ਰਿਸੈਪਸ਼ਨ ਦੇ ਉੱਤੇ ਇੱਕ ਕੂਪਨ ਮਿਲਿਆ ਹੋਊਗਾ, ਉਹ ਕੂਪਨ ਨੂੰ ਜ਼ਰੂਰ ਸਾਰਿਆਂ ਨੇ ਸੰਭਾਲ ਕੇ ਰੱਖਣਾ। 17 ਤਰੀਕ ਨੂੰ ਜਿਸ ਦਿਨ ਇਨਾਮ ਵੰਡ ਸਮਾਰੋਹ ਆ, ਉਸ ਦਿਨ ਇਸ ਕੂਪਨ ਨੂੰ ਦੇਖ ਕੇ ਆਪ ਜੀ ਨੂੰ ਜੋ ਲੱਕੀ, ਉਹਨਾਂ ਜਿੰਨੇ ਬੱਚਿਆਂ ਨੇ ਵੀ ਪਾਰਟੀਸਪੇਟ ਕਰਨਾ, ਉਹਨਾਂ ਦੇ ਵਿੱਚੋਂ 20 ਲੱਕੀ ਬੱਚੇ ਉਹ ਚੁਣੇ ਜਾਣੇ ਆ, ਜਿਨ੍ਹਾਂ ਨੂੰ 43 ਇੰਚੀ LEDਆਂ ਦੇ ਨਾਲ ਸਨਮਾਨਿਤ ਕੀਤਾ ਜਾਣਾ ਆ। ਉਹਦੇ ਲਈ ਬੱਚੇ ਦਾ ਖੁਦ ਇੱਥੇ ਹਾਜ਼ਰ ਹੋਣਾ ਤੇ ਉਸ ਦੇ ਕੋਲ ਓਰੀਜਨਲ ਜਿਹੜਾ ਕੂਪਨ ਆ ਉਹ ਹੋਣਾ ਲਾਜ਼ਮੀ ਆ। ਉਹਨਾਂ ਨੂੰ ਹੀ ਇਹ ਕੂਪਨ ਜਿਹੜੇ ਆ ਦਿੱਤੇ ਜਾਊਗੇ। ਜੇਕਰ ਕੋਈ ਬੱਚਾ ਹਾਜ਼ਰ ਨਹੀਂ ਹੁੰਦਾ ਉਸ ਦਿਨ, ਤੇ ਉਹਦਾ ਕੂਪਨ ਜਿਹੜਾ ਕੈਂਸਲ ਕਰਕੇ ਅਗਲੇ ਬੱਚੇ ਦਾ ਕੱਢਿਆ ਜਾਊਗਾ। ਤੇ ਇਸ ਲਈ ਇਸ ਨੂੰ ਜ਼ਰੂਰ ਯਕੀਨੀ ਬਣਾਇਆ ਜਾਵੇ। ਤੇ ਉਸ ਦੇ ਨਾਲ ਜਿੰਨੇ ਵੀ ਬੱਚੇ ਪਾਰਟੀਸਪੇਟ ਕਰ ਰਹੇ ਆ ਇਸ ਸਮਾਗਮ ਦੇ ਵਿੱਚ, ਹਰੇਕ ਮੁਕਾਬਲਿਆਂ ਦੇ ਵਿੱਚ, ਜਿੰਨੇ ਵੀ ਮੁਕਾਬਲੇ ਆ, ਹਰੇਕ ਬੱਚਿਆਂ ਨੂੰ ਸਨਮਾਨ ਦੇ ਤੌਰ ਤੇ ਜਿਹੜੀ ਨਗਦ ਰਾਸ਼ੀ ਆ ਹਰੇਕ ਪਾਰਟੀਸਪੇਸ਼ਨ ਨੂੰ ਦੇਣੀ ਆ ਤੇ ਉਹ ਵੀ 17 ਤਰੀਕ ਨੂੰ ਦਿੱਤੀ ਜਾਊਗੀ। ਤੇ ਇਸ ਲਈ 17 ਤਰੀਕ ਦੀ ਜਿਹੜੀ ਹਾਜ਼ਰੀ ਆ, ਉਸ ਨੂੰ ਵੀ ਯਕੀਨੀ ਬਣਾਇਆ ਜਾਵੇ। ਤੇ ਜਿਹੜੇ ਬੱਚੇ ਇੱਥੇ ਰੁਕਣਾ ਚਾਹੁੰਦੇ ਆ, ਜਿਹੜੇ ਦੂਰ ਤੋਂ ਆਏ ਆ ਜਾਂ ਕਿਸੇ ਕਾਰਨ ਕਰਕੇ ਵੀ ਜਿਹੜੇ ਇੱਥੇ ਰੁਕਣਾ ਚਾਹੁੰਦੇ ਆ, ਉਹ ਜ਼ਰੂਰ ਆਪਣੇ ਨਾਮ ਅੱਗੇ ਰਿਸੈਪਸ਼ਨ ਤੇ ਨੋਟ ਕਰਵਾ ਦੇਣ, ਤਾਂ ਜੋ ਉਹਨਾਂ ਦੇ ਰਹਿਣ ਦਾ ਇੱਥੇ ਪ੍ਰਬੰਧ ਹੈ ਜਿਹੜਾ ਉਹ ਵਧੀਆ ਕੀਤਾ ਜਾ ਸਕੇ। ਤੇ ਇੱਕ ਵਾਰ ਫਿਰ ਤੋਂ ਜੇਕਰ ਸਾਡੇ ਕੋਲੋਂ ਪ੍ਰਬੰਧ ਕਰਦੇ ਆ, ਆਪ ਜੀ ਦਾ welcome ਕਰਦੇ ਆ, ਕੋਈ ਕਮੀਆਂ ਪੇਸ਼ੀਆਂ ਰਹਿ ਗਈਆਂ ਹੁਣ ਉਸ ਦੇ ਲਈ ਅਸੀਂ ਮਾਫੀ ਚਾਹੁੰਦੇ ਆ ਤੇ ਫਿਰ ਤੋਂ ਧੰਨਵਾਦ ਕਰਦੇ ਆ ਜੀ।
ਜੀ, ਕੱਲ੍ਹ ਨੂੰ ਕਿਸ ਵਿਸ਼ੇ ਤੇ ਗੁਰਮਤਿ ਮੁਕਾਬਲੇ ਹੋਣਗੇ ਜੀ?
ਕੱਲ ਭਾਜੀ ਜਿਹੜੇ ਅੱਜ ਇਹ ਬੱਚਿਆਂ ਦੇ ਸਵਾਲ ਜਵਾਬ ਮੁਕਾਬਲੇ ਹੋਏ ਆ, ਇਹਨਾਂ ਦੇ ਵਿੱਚੋਂ ਜਿਹੜੇ ਬੱਚੇ ਕੁਆਲੀਫਾਈ ਰਾਊਂਡ ਨੂੰ ਕਲੀਅਰ ਕਰਕੇ ਫਾਈਨਲ ਰਾਊਂਡ ਦੇ ਵਿੱਚ ਜਾ ਰਹੇ ਆ, ਉਹਨਾਂ ਦੇ ਫਾਈਨਲ ਮੁਕਾਬਲੇ ਹੋ ਰਹੇ ਆ। ਤੇ ਉਸ ਦੇ ਨਾਲ ਜਿਹੜੇ ਛੋਟੇ ਵਰਗ ਆ, ਕਿਉਂਕਿ ਅੱਜ ਇਹ ਵੱਡਾ ਵਰਗ ਜੋ 9 ਤੋਂ 18 ਸਾਲ ਦੇ ਬੱਚੇ ਆ, ਉਹਨਾਂ ਦੇ ਮੁਕਾਬਲੇ ਹੋਏ ਆ, ਤੇ ਕੱਲ ਜਿਹੜੇ 0 ਤੋਂ 9 ਸਾਲ ਦੇ ਬੱਚੇ ਆ, ਉਹਨਾਂ ਦੇ ਮੁਕਾਬਲੇ ਦਾ ਫਾਈਨਲ ਰਾਊਂਡ ਜਿਹੜਾ ਉਹ ਹੋਊਗਾ। ਤੇ ਉਸ ਦੇ ਨਾਲ ਜਿਹੜਾ ਕਵਿਸ਼ਰੀ ਦਾ ਆ ਕੱਲ ਕੁਆਲੀਫਾਈ ਰਾਊਂਡ ਹੋਊਗਾ। ਕੱਲ ਇਹ ਤਿੰਨ ਅਲੱਗ-ਅਲੱਗ ਜਿਹੜੇ ਮੁਕਾਬਲੇ ਆ ਉਹ ਚੱਲਣਗੇ।
ਸੁਮੇਨ ਜੀ ਕਹਿੰਦੇ ਜੀ ਇੱਕ ਜਿਹੜਾ ਬੱਚਾ ਚੁਣਿਆ ਜਾਣਾ ਜਿਹਨੂੰ 5 ਲੱਖ ਦਾ ਪ੍ਰਾਈਜ਼ ਦਿੱਤਾ ਜਾਣਾ, ਸੋ ਉਹ ਕਿਸ ਵਿਸ਼ੇ 'ਤੇ ਚੁਣਿਆ ਜਾਣਾ ਜੀ?
ਉਹ ਵਿਸ਼ਾ ਜਿਹੜੇ ਬੱਚਿਆਂ ਨੇ 3 ਜਾਂ 4 ਮੁਕਾਬਲਿਆਂ ਦੇ ਵਿੱਚ ਪਾਰਟੀਸਪੇਟ ਕਰਨਾ, ਉਹਨਾਂ ਦੇ ਵਿੱਚੋਂ ਜਿਹੜਾ ਬੱਚਾ ਸਾਰਿਆਂ ਤੋਂ ਵਧੀਆ ਨਿਕਲੂਗਾ ਟੈਲੈਂਟ ਦੇ ਆਧਾਰ ਦੇ ਉੱਤੇ, ਉਹ ਬੱਚੇ ਨੂੰ ਚੁਣ ਕੇ ਤੇ ਉਹਦੇ ਲਈ ਜਿਹੜਾ 5 ਲੱਖ ਦਾ ਪ੍ਰਾਈਜ਼ ਹੈ ਉਸ ਬੱਚੇ ਲਈ ਦਿੱਤਾ ਜਾਂਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।